ਦੋਸਤੋ, ਸਮਾਨ ਕੇਰਾਂ ਨਾ ਨਿਗਾਹ 'ਚ ਕਰਕੇ ਰੱਖ ਲਓ ਵੀ ਬੰਦੇ ਦਾ ਜਦੋਂ ਗੇੜਾ ਵੱਜਦਾ ਉਦੋਂ ਅਗਲਾ ਲੈ ਲੈਂਦਾ ਹਨਾ, ਆਪਾਂ ਨੂੰ ਪਤਾ ਤਾਂ ਹੋਵੇ ਵੀ ਇੱਥੋਂ ਮਿਲਦਾ ਕੀ ਕੀ ਆ। ਇਹ ਬਈ ਜਹਾਜ਼ਾਂ 'ਚ ਜਿਹੜਾ ਸਮਾਨ ਵਰਤਿਆ ਜਾਂਦਾ ਸਮੁੰਦਰੀ ਜਹਾਜ਼ਾਂ 'ਚ, ਉਹ ਸਮਾਨ ਆ ਇਹ। ਤੇ ਜਦੋਂ ਤੁਹਾਡੇ ਘਰੇ ਆ ਲੌਬੀ 'ਚ ਜੇ ਆ ਝੂਲਾ ਜਿਹਾ ਟੰਗਿਆ ਹੋਵੇ ਤਾਂ ਯਾਰ ਕਿੰਨਾ ਅੱਤ ਲੱਗੇ ਹਨਾ। ਤੇ ਨਾਲੇ ਜਦੋਂ ਬਾਹਰੋਂ ਇਹ ਅਸੀਂ ਨਾ ਆਪ ਜਾ ਕੇ ਦੇਖਿਆ ਸੀਗਾ ਇਹ ਸਮਾਨ ਤੇ ਬਹੁਤ ਸੋਹਣੇ ਲੱਗਦੇ ਸੀ। ਦੇਖੋ ਆ ਝੂਲਾ ਜਿਹਾ ਜੇ ਤੁਹਾਡੇ ਲਾਅਨ 'ਚ ਪਿਆ ਹੋਵੇ ਹਨਾ, ਤੇ ਆ ਲੋਬੀ 'ਚ ਆਹ ਟੰਗਿਆ ਹੋਵੇ, ਜਵਾਕ ਜੇ ਆਪਣੇ ਸਾਰਾ ਦਿਨ ਖੇਡਦੇ ਰਹਿਣਗੇ। ਤੇ ਸਮਾਨ ਕਿੱਥੋਂ ਮਿਲਦਾ ਆ, ਇਹਨਾਂ ਦੇ ਫੋਨ ਨੰਬਰ ਆ, ਠੀਕ ਆ। ਉੱਥੇ ਨਾ ਹੋਰ ਜਿਹੜੇ ਬੰਦੇ ਸੀਗੇ ਉਹ ਵੀ ਜਿਹੜੇ ਉੱਥੇ ਸਮਾਨ ਲੈ ਰਹੇ ਸੀ, ਉਹ ਕਹਿੰਦੇ ਸੀਗੇ ਵੀ ਸਮਾਨ ਤਾਂ ਇਹਨਾਂ ਦਾ ਚੰਗਾ ਵੀ ਜਿਵੇਂ ਆ ਦੇਖੋ ਤੁਹਾਡੇ ਸਾਹਮਣੇ ਹੈ ਨਾ ਸੰਗਲ ਜੇ, ਤੇ ਆਹ ਕੀ ਕੁਛ ਪਿਆ ਸਾਰਾ ਕੁਛ ਆ, ਤੇਲ ਦੇ ਡਰਮ ਪਏ ਆ ਮਗਲੈਲ ਦੇ, ਹਰ ਚੀਜ਼ ਮਿਲਦੀ ਆ ਉੱਥੋਂ। ਆਹ ਕੀਪਾਂ ਸੀਗੀਆਂ ਪਿੱਛੇ ਤੇਲ ਪਾਉਣ ਵਾਲੀਆਂ ਹਨਾ। ਤੇ ਵੀ ਸਮਾਨ ਹੈ ਤਾਂ ਇਹਨਾਂ ਕੋਲ ਸਾਰਾ ਵਧੀਆ, ਪਰ ਮਹਿੰਗਾ ਦੋਸਤੋ ਬਾਜ਼ਾਰ ਨਾਲੋਂ। ਵੀ ਜੇ ਬਾਹਰੋਂ ਚੀਜ਼ ਦੋ ਤਿੰਨ ਸੌ ਦੀ ਮਿਲੂਗੀ ਤਾਂ ਇਹਨਾਂ ਕੋਲੋਂ ਉਹ ਚੀਜ਼ ਪੰਜ ਸੌ ਦੀ ਮਿਲੂਗੀ ਘੱਟੋ ਘੱਟ, ਵੀ ਦੁੱਗਣੇ ਵਾਂਗੂ ਰੇਟ ਆ। ਪਰ ਇਹਨਾਂ ਦੇ ਹੁਣ ਆਹ ਜਿਹੜੇ ਸੰਗਲ ਜੇ ਤੁਸੀਂ ਦੇਖਿਆ, ਇਹਨਾਂ ਨਾਲ ਉਹ ਬੰਦਰਗਾਹਾਂ ਤੇ ਸਮੁੰਦਰੀ ਜਹਾਜ਼ ਬੰਨੇ ਵੇ ਹੁੰਦੇ ਆ, ਵੀ ਇੰਨੀਆਂ ਮਜ਼ਬੂਤ ਆ ਇਹ ਸੰਗਲ। ਤੇ ਆਹ ਰੱਸਾ ਜਿਹਾ ਹੱਥਾਂ ਨੂੰ ਨਹੀਂ ਖਾਂਦਾ, ਇਹ ਤਾਂ ਐਂ ਲੱਗੂ ਵੀ ਜੇ ਤੁਸੀਂ ਹੱਥ 'ਚ ਫੜ ਕੇ ਦੇਖਿਆ ਵੀ ਇਹ ਕੀ ਕੂਲਾ ਜਿਹਾ ਮੇਰੇ ਹੱਥ 'ਚ ਫੜਾਤਾ, ਵੀ ਇਹ ਇੰਨਾ ਵਧੀਆ ਰੱਸਾ। ਤੇ ਆਹ ਜਿਹੜੇ ਤੁਸੀਂ ਇਹ ਮੈਟ ਜੇ ਪਏ ਦੇਖੇ ਆ, ਇਹ ਫਰਸ਼ਾਂ 'ਤੇ ਵਿਛਾ ਲਓਗੇ ਨਾ, ਐਂ ਲੱਗੂ ਗਲੀਚੇ ਜੇ ਬਹੁਤ ਸੋਹਣੇ। ਤੇ ਆਹ ਚਾਬੀਆਂ ਪਾਨੇ ਜੇ ਤਾਂ ਮੈਂ ਕਹਿੰਦਾ ਵੀ ਬਹੁਤ ਜ਼ਿਆਦਾ ਮਜ਼ਬੂਤ ਲੋਹਾ ਆ। ਆਰੀਆਂ ਪਈਆਂ, ਗੇਟ ਪਏ ਆ, ਤੇ ਆਹ ਨਾ ਦੇਖੋ ਜੰਗਲੇ ਜੇ, ਤੇ ਆਹ ਕੁਰਸੀਆਂ ਜੀਆਂ, ਤੇ ਆਹ ਰੰਗ ਰੋ ਰੋਗਣ ਜੇ ਜਿਹੜੇ ਪਏ ਆ, ਸਾਰੀਆਂ ਚੀਜ਼ਾਂ ਹੰਢਣ ਵਾਲੀਆਂ ਇਹਨਾਂ ਦੀਆਂ, ਵੀ ਕੋਈ ਉਲਾਂਭੇ ਵਾਲੀ ਚੀਜ਼ ਨਹੀਂ ਆ। ਤਾਰਪੀਨ ਦਾ ਤੇਲ, ਰੱਸੇ ਜਿਹੇ ਜਿਵੇਂ ਮੰਜਿਆਂ ਦਾ ਬਾਣ ਬੂਣ ਜਾਂ ਆਹ ਤਾਰਾਂ ਬਿਜਲੀ ਵਾਲੀਆਂ, ਤਰਪਾਲ ਤਰਪੂਲ ਜੇ। ਤੇ ਜਿਹੜੀ ਚੀਜ਼ ਤੁਸੀਂ ਮੈਂ ਕਹਿੰਦਾ ਇੱਥੋਂ ਲੈ ਕੇ ਵਰਤ ਲਈ ਤੇ ਤੈਨੂੰ ਐਂ ਨਹੀਂ ਵੀ ਕੋਈ ਕਮੀ ਪੇਸ਼ੀ ਰਹਿ ਜੂ ਉਹਦੇ 'ਚ। ਆਹ ਸਾਰੀਆਂ ਚੀਜ਼ਾਂ ਨਿਗਾਹ 'ਚ ਕਰਕੇ ਰੱਖ ਲਓ ਵੀ ਇਹ ਮੁਕਤਸਰ ਸਾਹਿਬ ਜਦੋਂ ਬੰਦੇ ਦਾ ਗੇੜਾ ਵੱਜਦਾ ਉਦੋਂ ਅਗਲਾ ਲੈ ਲੈਂਦਾ। ਹੁਣ ਜਿਹੜੇ ਛੋਟੇ ਮਿਸਤਰੀ ਆ ਉਹਨਾਂ ਵਾਸਤੇ ਹੈ ਨਾ, ਜਿਵੇਂ ਆਹ ਰਸੋਈ 'ਚ ਸਮਾਨ ਆਹ ਪੈਗ ਪੁੱਗ ਲਾਉਣ ਨੂੰ ਆਹ ਗਲਾਸ ਹੈ ਨਾ, ਚਾਹ ਚੂਹ ਨੂੰ, ਤੇ ਜਿਹੜਾ ਟਕੀਲਾ ਸ਼ਾਟ ਜੇ ਤੁਸੀਂ ਕਹਿੰਦੇ ਹੁੰਦੇ ਆ, ਇਹਨਾਂ ਗਲਾਸਾਂ 'ਚ ਲੱਗਦੇ ਆ ਉਹ ਆ ਨਿੱਕੇ ਨਿੱਕੇ ਜਿਹੜੇ ਗਲਾਸ ਆ। ਜੇ ਤੁਸੀਂ ਰਿਸ਼ਤੇਦਾਰਾਂ ਮੂਹਰੇ ਆਹ ਗਲਾਸ ਰੱਖ ਦਿਓ ਤੇ ਅਗਲਾ ਨਾ ਐਂ ਵੇਖੀ ਜਾਂਦਾ ਵੀ ਯਾਰ ਇਹ ਬੰਦਾ ਇੰਨੇ ਜੋਗਾ ਹੈ ਤਾਂ ਹੈ ਨਹੀਂ, ਤੇ ਆਹ ਗਲਾਸ ਜੇ ਕਿੱਥੋਂ ਲਿਆ ਆ। ਇਹ ਸਮੁੰਦਰੀ ਜਹਾਜ਼ਾਂ 'ਚ ਤੁਸੀਂ ਨਾ ਟਾਈਟੈਨਿਕ ਫਿਲਮ ਸਾਰਿਆਂ ਨੇ ਦੇਖੀ ਹੋਊਗੀ, ਤੇ ਆਹੀ ਚੀਜ਼ਾਂ ਹੁੰਦੀਆਂ ਉਹ ਸਾਰੀ ਫਿਲਮ 'ਚ ਦਿਖਾਈਆਂ ਜਾਂਦੀਆਂ। ਤੇ ਆਹ ਤੁਸੀਂ ਹੱਥ ਹੁੱਥ ਧੋਣ ਨੂੰ ਕਰੀਮਾਂ ਸ਼ਰੀਮਾਂ ਜਿਹੜੀਆਂ ਮੂੰਹ ਮਾਂਹ 'ਤੇ ਲਾਉਣ ਨੂੰ ਸਾਰਾ ਕੁਛ ਮਿਲਦਾ ਵੀਰੇ ਇੱਥੋਂ।
ਤੇ ਇਹ ਤੁਸੀਂ ਨਾ ਜਿੱਦੇ ਮੁਕਤਸਰ ਸਾਹਿਬ ਗਏ ਤਾਂ ਲੈ ਲਿਓ। ਤੇ ਆਹ ਅੱਗ 'ਚ ਚੱਪਲਾਂ ਦੀ ਆਹ ਕੋਟ ਪੈਂਟ ਜਿਹਾ ਪਾ ਕੇ ਮੈਂ ਕਹਿੰਦਾ ਤੁਸੀਂ ਅੱਗ 'ਚ ਵੜ ਜਾਓ, ਤੁਹਾਨੂੰ ਅੱਗ ਨਹੀਂ ਲੱਗਣੀ। ਬਿਜਲੀ ਦਾ ਕੰਮ ਕਰਨ ਲੱਗ ਜਾਓ, ਤੁਹਾਨੂੰ ਬਿਜਲੀ ਨਹੀਂ ਲੱਗਣੀ। ਸਪਰੇਅ ਕਰਨ ਲੱਗ ਜਾਓ ਇਹਨਾਂ ਵਾਲੇ ਬੂਟ ਜੇ ਪਾ ਕੇ, ਜਮਾਂ ਨਹੀਂ ਯਾਰ ਤੁਹਾਨੂੰ ਸੱਪ ਸੁੱਪ ਲੜਦਾ ਤੁਹਾਡੇ। ਤੇ ਪੂਰਾ ਵਧੀਆ ਸਮਾਨ ਆ ਤੇ ਸਾਰਾ ਨਾ ਬੂਟ ਬਾਟ ਜੇ ਤੁਸੀਂ ਲੈ ਕੇ ਦੇਖੋ ਇਹਨਾਂ ਦੇ, ਤੇ ਸਲੀਪਰ ਜਿਹੜੇ ਪੈਰਾਂ 'ਚ ਪਾਉਣ ਵਾਲੇ ਆ, ਦੋ ਸੌ ਦੇ ਆ ਜੋੜਾ, ਤੇ ਉਹ ਐਂ ਹੱਥ 'ਚ ਫੜ ਕੇ ਐਂ ਲੱਗਦਾ ਵੀ ਹਲਕੇ ਫੁੱਲ ਵਰਗੇ ਆ ਮੁਕਤਸਰ ਸਾਹਿਬ।